ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ, ਰਾਜੀ ਖੁਸ਼ੀ ਹਾਂ। ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇ। ਚਲੋ ਜੀ, ਅੱਜ ਬਣਾਉਣੇ ਆਪਾਂ, ਫਿਰ ਜੇ ਮਿੱਠਾ ਖਾਣ ਲੱਗ ਜਾਂਦੇ, ਮਿੱਠਾ ਹੀ ਖਾਣ ਲੱਗ ਜਾਂਦੇ ਹਾਂ ਅਸੀਂ। ਅੱਜ ਬਣਾਉਣੇ ਆਪਾਂ ਬ੍ਰੈਡਾਂ ਦੀ ਬਰਫੀ। ਆ ਬ੍ਰੈਡ ਆਪਾਂ ਲੈ ਲਏ ਤਾਂ ਥੋੜ੍ਹੇ ਜਿਹੇ, ਜਾਣੀ ਕਿ ਜਿੰਨੇ ਆਪਾਂ ਨੂੰ ਲੋੜ ਹੋਣਗੇ ਉਨੇ ਕੁ ਲਵਾਂਗੇ ਆਪਾਂ। ਇਹ ਜਾਂ 5-6 ਪੀਸ ਜੇ ਬਣਾਵਾਂਗੇ ਆਪਾਂ ਇਹਦੇ ਆਪਦੀ ਫੈਮਿਲੀ ਦੇ ਹਿਸਾਬ ਨਾਲ। ਤੇ ਆਹ ਲੈ ਲਈ ਆਪਾਂ ਆਪਣੀ ਤਾਜ਼ੀ ਦੁੱਧ ਗਰਮ ਕੀਤੇ ਤੇ ਮਲਾਈ ਲੈ ਲਈ, ਆਹ ਖੰਡ ਲੈ ਲਈ, ਆਹ ਮਿਲਕ ਪਾਊਡਰ ਲੈ ਲਿਆ, ਆਹ ਨਾਰੀਅਲ ਦਾ ਬੁਰਾਦਾ ਲੈ ਲਿਆ। ਆਹ ਥੋੜ੍ਹਾ ਜਿਹਾ ਆਪਾਂ ਕਲਰ ਪਾਵਾਂਗੇ ਚਾਸ਼ਨੀ ਦੇ ਵਿੱਚ। ਚਲੋ ਆਪਾਂ ਹੁਣ ਇਹਦੀ ਚਾਸ਼ਨੀ ਬਣਾ, ਜਿੰਨੀ ਆਪਾਂ ਖੰਡ ਲਈ ਉਨਾ ਹੀ ਪਾਣੀ ਲਵਾਂਗੇ ਆਪਾਂ। ਆਪਾਂ ਪੈਨ ਰੱਖ ਲਿਆ 'ਚ ਖੰਡ ਪਾ ਤੀ। ਹੁਣ ਜਿੰਨੀ ਆਪਣੀ ਖੰਡ ਸੀ ਉਨਾ ਹੀ ਆਪਾਂ ਪਾਣੀ ਲੈ ਲੈਣਾ। ਬਸ ਇਹਨੂੰ ਚਿਪ ਚਿਪੀ ਜਿਹੀ ਬਣਾਵਾਂਗੇ ਇਹਨੂੰ ਆਪਾਂ। ਚਾਸ਼ਨੀ ਆਪਣੀ ਬਣੀ ਜਾਂਦੀ ਹੈ। ਆਪਾਂ ਫੂਡ ਕਲਰ ਤੇ ਦੋ ਇਲਾਇਚੀਆਂ ਵਿੱਚ ਪਾ ਦਿੰਦੇ ਹਾਂ। ਤਰ੍ਹਾਂ ਹੋ ਗਈ। ਬਸ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਆਪਾਂ 4 ਚਮਚੇ ਮਲਾਈ ਦੇ ਲੈ ਲਏ, ਆਪਣੀ ਤਾਜ਼ੀ ਮਲਾਈ ਆ ਦੁੱਧ ਤੋਂ ਲਾਹੀ ਹੋਈ। ਹੁਣ ਆਪਾਂ ਪਾ ਦਿੰਦੇ ਹਾਂ 2 ਕੁ ਚਮਚੇ ਨਾਰੀਅਲ ਦਾ ਬੁਰਾਦਾ। ਇਹਨੂੰ ਇਹਦੇ ਵਾਸਤੇ ਤਿਆਰ ਕਰ ਲੈਂਦੇ ਆਪਾਂ ਸਾਰਾ ਬ੍ਰੈਡਾਂ ਲਈ ਸਮਾਨ। ਆਹ ਪਾਣੇ 4 ਚਮਚੇ ਆਪਣੇ ਕੋਲ ਹੈਗੇ ਆ ਮਿਲਕ ਪਾਊਡਰ ਦੇ। ਆਪਾਂ ਥੋੜ੍ਹੇ ਜਿਹੇ ਕਾਜੂ ਪਾ ਤੇ ਕੱਟੇ ਹੋਏ, ਥੋੜ੍ਹੇ ਜਿਹੇ ਬਦਾਮ ਪਾ ਤੇ ਕੱਟੇ ਹੋਏ, ਆਹ ਪਿਸਤਾ। ਆਪਾਂ ਇਹਨੂੰ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਣੀ ਮਲਾਈ ਨੂੰ, ਜਿਹੜਾ ਵਿੱਚ ਆਪਾਂ ਪਾਇਆ ਮਿਲਕ ਪਾਊਡਰ, ਸਾਰਾ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਬ੍ਰੈਡਾਂ ਨੂੰ ਇਸ ਤਰ੍ਹਾਂ ਕਰ ਲੈਣਾ, ਇਹ ਗਲਾਸ ਦੇ ਨਾਲ ਜਾਂ ਤੁਸੀਂ ਕੱਪ ਲੈ ਲਓ ਜਾਂ ਕੁਛ ਵੀ ਲੈ ਲਓ, ਕੌਲੀ ਲੈ ਲਓ, ਉਹਦੇ ਨਾਲ ਇਸ ਤਰ੍ਹਾਂ ਕੱਟ ਲੈਣਾ। ਇਸ ਤਰ੍ਹਾਂ ਕੱਟ ਲੈਣਾ। ਮੈਂ ਸਾਰੇ ਕੱਟ ਲੈਂਦੀ ਹਾਂ ਇਹਨਾਂ ਨੂੰ ਇਸ ਤਰ੍ਹਾਂ। ਕੱਟ ਲਏ ਜੀ ਆਪਾਂ ਸਾਰੇ, ਆਹ ਸਾਰੇ ਕੱਟ ਲਏ ਜਿੰਨੇ ਵੀ ਆਪਾਂ ਨੂੰ ਚਾਹੀਦੇ ਸੀਗੇ, ਜਿੰਨੇ ਕੁ ਆਪਾਂ ਬਣਾਉਣੇ ਆ। ਇਹ ਹੁਣ ਸਾਰਿਆਂ ਦੇ ਉੱਤੇ ਆਪਾਂ ਇਹਦੀ ਫਿਲਿੰਗ ਭਰ ਲੈਂਦੇ ਹਾਂ ਇਹਦੀ, ਇਸ ਤਰ੍ਹਾਂ ਕਰਕੇ ਨਾ ਭਰ ਲੈਂਦੇ ਹਾਂ ਆਪਾਂ ਇਹਨੂੰ। ਸਾਰਿਆਂ ਦੇ ਉੱਤੇ ਭਰ ਲੈਂਦੇ ਹਾਂ ਇਸ ਤਰ੍ਹਾਂ ਕਰਕੇ। ਸਾਰੇ ਬ੍ਰੈਡਾਂ ਨੂੰ ਆਪਾਂ ਭਰ ਲਿਆ। ਹੁਣ ਆਪਾਂ ਉੱਤੇ ਇਸ ਤਰ੍ਹਾਂ ਕਰਕੇ ਇਹਨਾਂ ਦੇ ਬ੍ਰੈਡ ਉੱਤੇ ਇਸ ਤਰ੍ਹਾਂ ਨੱਪ ਦਿੰਦੇ ਹਾਂ, ਮਾੜਾ ਪੋਲਾ ਪੋਲਾ ਇਹਨੂੰ।
ਆਪਣੀ ਚਾਸ਼ਨੀ ਹੈ, ਇਹ 'ਚ ਆਪਾਂ ਚਾਸ਼ਨੀ 'ਚ ਡਿੱਪ ਕਰ ਲੈਂਦੇ ਹਾਂ। ਜ਼ਿਆਦਾ ਚਿਰ ਨਹੀਂ ਭਿਉਂ ਕੇ ਰੱਖਣਾ, ਬਸ ਇਸ ਤਰ੍ਹਾਂ ਆਪਾਂ ਕੱਢ ਲੈਣਾ ਇਹਦੇ ਵਿੱਚੋਂ ਬਾਹਰ। ਇਸ ਤਰ੍ਹਾਂ ਆਪਾਂ ਸਾਰੇ ਕਰ ਲੈਂਦੇ ਹਾਂ, ਚਾਸ਼ਨੀ ਦੇ ਵਿੱਚ ਭਿਉਂ ਭਿਉਂ ਕੇ ਰੱਖ ਲੈਂਦੇ ਹਾਂ। ਬਹੁਤ ਵਧੀਆ ਆਪਣੀ ਮਠਿਆਈ ਬਣ ਕੇ ਤਿਆਰ ਹੋਈ ਜੀ। ਬ੍ਰੈਡਾਂ ਦੀ ਮਠਿਆਈ ਬਹੁਤ ਜ਼ਿਆਦਾ ਵਧੀਆ ਬਣੀ ਆ। ਨਰਮ ਨਰਮ, ਜਿਵੇਂ ਮਰਜ਼ੀ ਵਧੀਆ ਖਾਓ ਤੁਸੀਂ, ਨਰਮ ਨਰਮ ਬਣੀ, ਬਹੁਤ ਜ਼ਿਆਦਾ ਵਧੀਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਸੌਖਾ ਹੀ ਕੰਮ ਆ, ਕੋਈ ਬਾਹਲਾ ਔਖਾ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।